ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਕਿਸ਼ਨਪੁਰਾ ਕਲਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨਗ ਲੈ ਕੇ ਆਏ ਆ ਜੀ, ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਪਸ਼ੂ ਪਾਲਣ ਦਾ ਬਾਈ ਉਹਨਾਂ ਦਾ ਕੰਮ ਆ ਜੀ। ਇੱਕ ਸ਼ੌਕੀਨ ਵੈੜ ਆ ਜੀ, ਪੂਰੇ ਚੰਗੇ ਕੱਦ ਕਾਠ ਵਾਲੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਜੀ ਭਿੰਦਰ ਸਿੰਘ ਆ। ਐਡਰੈਸ ਮੇਰਾ ਨਸੀਰੇਵਾਲ ਪਿੰਡ ਵੀ ਪੈਂਦਾ, ਇੱਧਰ ਕਿਸ਼ਨਪੁਰਾ ਪੈਂਦਾ, ਨੇੜੇ ਇੰਦਗੜ੍ਹ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ 9780950525।
ਠੀਕ ਹੈ ਵੀਰੇ, ਘਰ ਦੀ ਵੈੜੀ ਹੈ ਜੀ?
ਘਰ ਦੀ ਵੈੜ ਆ ਜੀ, ਪਾਲੀ ਹੋਈ ਵੈੜ ਆ ਘਰ ਦੀ।
ਠੀਕ ਆ। ਸੂਆ ਕਿੰਨਵਾਂ ਜੀ?
ਸੂਆ ਪਹਿਲਾ, ਪਹਿਲਾ ਸੂਆ ਜੀ।
ਪਹਿਲਾ। ਸਮਾਂ ਕਿੰਨਾ ਲਊਗੀ ਜੀ?
ਸਮਾਂ ਲਗਭਗ 3-4 ਦਿਨ ਮਸਾਂ ਹੀ ਲਊਗੀ।
ਡੇਟ ਮੁਤਾਬਕ।
ਹਾਂਜੀ, ਡੇਟ ਮੁਤਾਬਕ 18 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਤੇ ਬਾਕੀ ਉੱਪਰ ਲੈ ਜੇ, ਕੁਝ ਕਹਿ ਨਹੀਂ ਸਕਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਘਰ ਦੀ ਪਾਲੀ ਹੋਈ ਵੈੜ ਆ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਬਿਲਕੁਲ ਡਨ ਆ, ਠੰਡੀ ਸੀਲ ਆ, ਪੂਰੀ ਆ। ਕੋਈ ਏਦਾਂ ਨਹੀਂ ਹੈਗਾ ਵੀ ਛਾੜ ਮਾਰੂ, ਕਿੱਦਾਂ ਵੀ ਮਾਰੂਗੀ।
ਠੀਕ ਹੈ ਜੀ।
ਥਣਾਂ ਦੀ ਪੂਰੀ ਆ। ਇਹਦੇ ਨਾਲ ਦੀ ਇੱਕ ਹੋਰ ਵੈੜ ਸੀ ਤੇ ਵਧੀਆ ਚੁਆਈ ਆ, ਬਿਲਕੁਲ ਸੈੱਟ ਆ ਵਧੀਆ।
ਠੀਕ ਹੈ। ਠੀਕ ਹੈ, ਤੋਰ ਕੇ ਦਿਖਾ ਦਿਓ ਵੀਰੇ।
ਹਾਂਜੀ।
ਸੂਆ ਪਹਿਲਾ ਜੀ, ਕੱਦ ਕਾਠ ਦੇ ਪੱਖ ਤੋਂ ਫੁੱਲ ਚੰਗੀ ਹੈ ਜੀ, ਵੱਡਾ ਕੱਦ ਕਾਠ ਆ ਜੀ। ਬਾਈ ਦੱਸਦਾ ਕਿ ਆਪਾਂ ਬੱਚਾ ਹੀ ਪਾਲਿਆ ਜੀ। ਬਾਕੀ ਸਨੱਖ ਪੁਣਾ ਵੈੜ 'ਚ ਬਹੁਤ ਆ ਜੀ, 5 ਤੋਂ ਪਲੱਸ ਹੀ ਹੋਊਗਾ।
ਕੱਦ ਕਾਠ 5 ਫੁੱਟ ਤੋਂ ਉੱਪਰ ਹੀ ਆ।
ਤਿਆਰੀ ਬਹੁਤ ਕਮਾਲ ਦੀ ਕੀਤੀ ਆ, ਸੋਹਣਾ ਫਿਟਨੈਸ ਵਾਲਾ ਹਵਾਨਾ ਜੀ, ਐਂਡ ਪੱਟਾਂ 'ਚ ਫਸਿਆ ਪਿਆ। 18 ਤਰੀਕ ਨੂੰ ਦਿਨ ਪੂਰੇ ਆ, ਬਾਕੀ ਇੱਕ ਅੱਧਾ ਦਿਨ ਵੱਧ ਵੀ ਸਕਦਾ, ਘੱਟ ਵੀ ਸਕਦਾ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ, ਸੋਹਣੀ ਫੇਸ ਕੁਆਲਿਟੀ, ਛੋਟਾ ਜਿਹਾ ਕੰਨ ਆ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਸ਼ਾਂਕ ਭੋਰਾ ਵੀ ਨਹੀਂ। ਤਿਆਰੀ ਬਹੁਤ ਜ਼ਿਆਦਾ ਕਮਾਲ ਦੀ ਕੀਤੀ ਹੋਈ ਹੈ ਜੀ। ਹਵਾਨਾ ਨੇੜੇ ਤੋਂ ਚੈੱਕ ਕਰ ਲਓ। ਥੋੜੀ ਜਿਹੀ ਭਲ ਪਾਈ ਫਿਰਦੀ ਆ, ਭਲ ਤੁਹਾਨੂੰ ਵੀ ਪਤਾ ਵੀਰੇ ਪਹਿਲੇ ਸੂਏ ਪਸ਼ੂ ਪਾਈ ਜਾਂਦਾ। ਥਣ ਦੇਖੋ ਮੰਜੇ ਦੇ ਪਾਵਿਆਂ ਵਾਂਗੂ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਆ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਇਹਦੀ ਆਪਾਂ ਕਰਦੇ ਜੀ 95,000।
ਹੋ ਜੂ ਮਾਨਤਾਨ ਜੀ?
ਹਾਂਜੀ, ਮਾਨਤਾਨ ਹੋ ਜਾਊਗਾ।
ਕਿੰਨਾ ਦੁੱਧ ਪਾਜੂ ਕਰਮ ਵਾਲੀ ਪਹਿਲੇ ਸੂਏ?
ਕਰਮਾਂ ਵਾਲੀ ਦੁੱਧ ਪਾ ਜੂਗੀ 12-13 ਪਲੱਸ ਹੀ ਆ, ਘੱਟ ਤੋਂ ਘੱਟ ਹੀ ਦੱਸਨੇ ਆਪਾਂ ਜਿੱਥੋਂ ਤੱਕ, ਬਾਕੀ ਆ ਉਹਦੀ ਸਾਂਭ ਦੇ ਸਿਰ ਤੇ ਹੀ। ਜਿੰਨਾ ਪਾਓਗੇ ਓਨਾ ਮਿਲ ਜੂਗਾ।
ਸਹੀ ਗੱਲ ਹੈ ਜੀ। ਉਹਨਾਂ ਇਹ ਤਾਂ ਕਰਮ ਵਾਲੀਆਂ ਮਸ਼ੀਨਾਂ ਹੁੰਦੀਆਂ, ਜਿੰਨਾ ਆਪਾਂ ਪਾ ਲਵਾਂਗੇ ਓਨਾ ਕੱਢ ਲਾਂਗੇ।
ਹਾਂਜੀ, ਮਸ਼ੀਨਾਂ ਹੁੰਦੀਆਂ ਜਿੰਨਾ ਹਾਂਜੀ, ਮੇਰੀ ਪਹਿਲਾਂ ਦੁੱਧ ਵਾਲੀ ਫੀਡ ਚੱਲਦੀ ਪਈ ਆ, ਚਲਾਈ ਜਾਂਦਾ, ਦੂਜੀ ਬੋਰੀ ਚੱਲਦੀ ਪਈ ਆ, ਗਾਂਹ ਜਿੰਨੇ ਪਾਉਣੀ ਹੈ ਲੈ ਕੇ ਜਾਣੀ ਆ, ਉਹ ਉਹਨਾਂ ਦੇ ਸਿਰ ਤੇ ਆ।
ਇਹ ਗੱਲ ਬਾਈ ਦੀ ਜਮਾ 16 ਆਨੇ। ਠੀਕ ਹੈ ਜੀ। ਉਹ ਆਪਦੀ ਸਹੀ ਗੱਲ ਹੈ ਜੀ।
ਹਾਂਜੀ।
ਬਾਕੀ 95,000 ਰੁਪਈਆ ਡਿਮਾਂਡ ਆ, ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂਜੀ।
ਧੰਨਵਾਦ।